ਇੰਨਾ ਸਮਾਂ ਪੱਜ ਜਥੇਦਾਰ ਸਾਹਿਬ ਨੂੰ ਬੁਲਾ ਕੇ ਕਿ ਕਿ ਬਕਸੇ ਲੈ ਕੇ ਆਇਆ ਇਸ ਨੂੰ ਕੋਲਾਕਾਰ ਤੱਕ ਜਥੇਦਾਰ ਦੀ ਗੱਲਬਾਤ ਹੋ ਗਈ ਜੀ ਨੇ ਆਪਣੇ ਚੜੀ ਕਿਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਹਰਿਆਣਾ ਸੇ ਗੁਰਗੁਰਾ ਮੈਨੇਜਮੈਂਟ ਕਮੇਟੀ ਲਗਉਕ ਸੇਵਾ ਦਾ ਹੌਲ ਦੇ ਨਾਤੇ ਬਨੰਤੋਂ ਬਾਦ ਇੱਕ ਭਾਵਨਾ ਸੀ ਕਿ ਅਕਾਲ ਤਖਸਾਲ ओके ਨਾ ਮਸਕੂਫਾ ਜੰਦਰ ਸਾਹਿਬ ਨਕਮ ਲਖਮਾ ਤੇ ਉਤੋ ਜ ਜਾਣੇ ਅੰਜਾਣੇ ਵਿੱਚ ਇਹੋ ਜੇ ਪਾਣੇ ਵਰਤ ਗਿਆ ਜੀ ਦਾ ਇੱਕ ਸੰਤਾਂ ਵਿੱਚ ਬਹੁਤ ਵੱਡਾ ਕੂਸ਼ ਦੇਖਣ ਨੂੰ ਮਿਲਿਆ ਉਸ ਸੰਕਤਾਂ ਦੇ ਰੋਸ਼ਨੀ ਮੇਰੀਆਂ ਭਾਵਨਾਵਾਂ ਜੋ ਆਈ ਤੋਂ ਨਾ ਕਿ ਜਾਣੇ ਜਾਣੇ ਦੇ ਵਿੱਚ ਜੋ ਕੁਝ ਇਹ ਹੋਇਆ ਹੈ ਇੱਕ ਗੁਰਸੇ ਖਮਰਤਾਰੇ ਗੁਰਸੇਕ ਉਸ ਗੁਰਸੇਕ ਜਿਹੜਾ ਅੱਜ ਤੱਕ ਅਕਾਉਂਟ ਤੇ ਛਾਵੀ ਆਪਣਾ ਸਰਵੀਪ ਸਭ ਈਮਾਨਦਾਰ ਰਿਹਾ ਹੋਵੇ ਸਾਹਿਬ ਸ੍ਰੀ ਹਰਮੰਦਰ ਸਾਹਿਬ ਦੇ ਵਿੱਚ ਆਸਥਾ ਰੱਖਣ ਵਾਲਾ ਇੱਕ ਗੁਰਸਿੱਖ ਹਰਿਆਣਾ ਕਮੇਟੀ ਦਾ ਸੇਵਾਦਾਰ ਹੁੰਦੇ ਨਾਤੇ ਜਿਨ੍ਹਾਂ ਸਤਿ ਪੰਥ ਪ੍ਰਤੀ ਗ੍ਰੰਥ ਪ੍ਰਤੀ ਤੇ ਕਾਲ ਤੱਕ ਪ੍ਰਤੀ ਆਪਣਾ ਸਾਰਾ ਜੀਵਨ ਹੀ ਸਮਰਪਿਤ ਕੀਤਾ ਹੋਵੇ ਇਸ ਤੋਂ ਪਹਿਲਾਂ ਵੀ ਮੈਂ ਕਈ ਵਾਰ ਅਕਾਲ ਤਖਤ ਸਾਹਿਬ ਤੇ ਆਉਂਦਾ ਰਿਹਾ ਹਾਂ ਪਰ ਅੱਜ ਨਾਤਾ ਅਕਾਲ ਚੱਕ ਸਾਹਿਬ ਵੱਲੋਂ ਕੋ ਹੁਕਮ ਸੀ ਆਉਂਦਾ ਪਰ ਜਦੋਂ ਮੈਂ ਸੰਕਤਾਨੀਆਂ ਭਾਵਨਾ ਫੇਸਬੁੱਕ ਰਾਹੀਂ ਸੋਸ਼ਲ ਮੀਡੀਆ ਰਾਹੀਂ ਦੇਖਿਆ ਤੇ ਮਨ ਬੜਾ ਦੁਖੀ ਟੁਖੀ ਹੋਇਆ ਕਿ ਜੋ ਸਾਡੀ ਸਿੱਖ ਕੌਮ ਨੂੰ ਪਰਵਾਹ ਨਹੀਂ ਤੇ ਮੈਂ ਮੁਖ ਸੇਵਾਦਾਰ ਹੋਣ ਕਰਕੇ ਇਹੋ ਜੀ ਗਲਤੀ ਕਰbei ਥਾ ਕਿ ਮੈਂ ਥੋੜਿਆ ਹਾਨੇ ਕਿਆ ਤੇ ਅੱਜ ਮੈਂ ਉਸ ਪਛਤਾਵਾ ਕਰਨ ਵਾਸਤੇ ਅਕਾਲ ਤਖਤ ਸਾਹਿਬ ਦੇ ਜਹੇਦਾਰ ਨਾਲ ਮੇਰਾ ਬਿਆਰ ਕਹੀ ਸੀ ਉਸਰ ਕੋ ਮਾਫ ਕਰਨਾ ਚਾਹਤ ਹਾਂ ਅਕਾਲ ਤਖਤ ਸਾਹਿਬ ਦੇ ਜਹੇਦਾਰ ਮੈਂ ਸੁਭਾਗਾ ਸਵੇਧਾ ਹਾਂ ਮੇਰੇ ਅਕਾਲ ਤਖਤ ਸਾਹਿਬ ਦੇ ਜਹੇਦਾਰ ਨਹੀਂ ਉਹਨਾਂ ਦੇ ਨਾਲ ਅੱਜ ਗੰਗਾ ਸਾਹਿਬ ਦੇ ਜਹੇਦਾਰਾਂ ਦੀ ਨਲ ਵਿਚਾਰ ਪ੍ਰਤਾਂਦਰ ਹਵੇਦਰਸ਼ਾਣੋਂ ਦਾ ਬਿਨਾਲ ਹੋਏ ਨੇ ਮੈਂ ਬਹੁਤ ਬਹੁਤ ਭਾਗਾ ਸਮਝਦਾ ਹਾਂ ਮੇਰੇ ਵਾਸਤੇ ਸਭ ਤੋਂ ਪਹਿਲੋਂ ਅਕਾਲ ਪਕਸ਼ਰ ਸਾਹਿਬ ਹੈ ਪੰਥ ਹੈ ਗ੍ਰੰਥ ਹੈ ਬਾਕੀ ਸਭ ਕੁਝ ਮੇਰੇ ਅਗੇ ਕੋਈ ਵੀ ਅਹਿਮਤ ਨਹੀਂ ਰੱਖਦਾ ਭਾਵੇਂ ਤੁਸੀਂ ਕਿੰਦੀ ਬੜੀ ਸ਼ਖਸੀਅਤ ਹੋਵੇ ਇਸ ਕਰਕੇ ਮੈਂ ਅੱਜ ਆਪਣਾ ਅਕਾਲ ਪਕਸ਼ਰ ਸਾਹਿਬ ਤੇ ਜਿਹਦਰ ਸਾਹਿਬ ਅਤੇ ਦਮਦਰ ਸਾਹਿਬ ਵੀ ਸਾਹਮਣੇ ਅਹਿਸਾਸ ਕੀਤਾ ਹੈ ਕਿ ਇਹਦਾ ਇਹੋ ਜੀ ਹੋਲ ਨਾ ਹੋਵੇ ਮੇਰੇ ਜੀਵਨ ਦੇ ਵਿੱਚ ਮੇਰੇ ਪ੍ਰਤੀ ਵਿਰਦਾਸ ਕਰਨੀ ਤੇ ਮੈਂ ਵੀ ਤਕਾਲ ਤਖਸਾਲ ਜਾ ਕੇ ਇਸ ਗੱਲ ਦੀ ਆਪਣੀ ਕੋਲ ਹੈ ਜੋ ਉਹਦੇ ਪ੍ਰਤੀ ਅਰਦਾਸ ਕਰਾਂਗਾ ਹਰਿਮੰਦਰ ਸਾਹਿਬ ਦੀ ਮਰਥਾ ਟੇਕਾਂਗਾ ਇਨਸਾਨ ਕੋਲ ਨਹਾਰ ਹੈ ਗਲਤੀਆਂ ਕਰ ਜਾਂਦਾ ਹੈ ਜਾਣੇ ਅਣਜਾਣੇ ਵਿੱਚ ਕਈ ਵਾਰਾਂ ਗਲਤੀਆਂ ਕਰਵਾਈਆਂ ਜਾਂਦੀਆਂ ਨੇ ਇਹ ਕੁਝ ਟਾਈਮ ਹੁੰਦਾ ਹੈ ਜਦੋਂ ਇਨਸਾਨ ਮਜਬੂਰ ਹੋ ਕੇ ਕਿਸੇ ਦੇ ਹੱਥੇ ਚੜ ਕੇ ਬਿਨਾਂ ਸੋਚਿਆ ਸਮਝਿਆ ਤੋਂ ਗਲਤੀਆਂ ਕਰ ਦਿੰਦਾ ਪਰ ਦੇਹਰਾ درست ਹੈ ਮੈਂ ਸਮਝਦਾ ਹਾਂ ਮੇਰੇ ਨਾਲ ਜਦ ਕਲਦੀਪ ਸਿੰਘ ਦੀ ਫੱਗੂ ਜੋ ਕਿ ਮੈਂਬਰ ਨੇ ਸਾਡੇ ਇਸ ਕਾਲੇ ਵਾਲੀ ਅਰੋੜੀ ਹੜਕੇ ਤੋਂ ਉਹ ਵੀ ਮੇਰੇ ਨਾਲ ਨੇ ਮੇਰੇ ਨਾਲ ਆਏ ਜ세ਦਰ ਰਵਣ ਸਿੰਘ ਜੀ ਡਾਚਰ ਜੋ ਸਾਡੇ ਮੋਢੀ ਰੇ ਨੇ ਹਰਿਆਣਾ ਸੇ ਪੁਤਵਰਾ ਮੈਨੇਜਮੈਂਟ ਕਮੇਟੀ ਦੇ ਜ세ਦਰ ਮਨਜੀਤ ਸਿੰਘ ਜੀ ਡਾਚਰ ਉਹ ਵੀ ਮੇਰੇ ਨਾਲ ਨੇ ਅਸਾਂ ਅੰਦਰ ਬੈਠ ਕੇ ਜ세ਦਰ ਸਾਹਿਬ ਤੁਹਾਨੂੰ ਇਹ ਗੱਲ ਦਾ ਵਿਸ਼ਵਾਸ ਦਵਾਇਆ ਹੈ ਕਿ ਅੰਦਾ ਇਹੋ ਜੀ ਕੋਲ ਆਪਾਂ ਨਹੀਂ ਕਰਾਂਗੇ ਜਿਹੜੀ ਪੰਥ ਦੇ ਗੁਰਦੁਆਰੇ ਹੋਵੇ ਜਿਹੜੇ ਸਾਡੇ ਸੇਖ ਧਰਮ ਨੇ ਗਲਤੀ ਦਾ ਜ਼ਿਕਰ ਨਹੀਂ ਕੀਤਾ ਤੁਸੀਂ ਇੱਕ ਵਾਰ ਜ਼ਿਕਰ ਕਰੋ ਉਹ ਲਕੜੀ ਸੀ ਜਿਹੜੀ ਕੋਈ ਭੁੱਲ ਦੀ ਖਿਵਾ ਮੰਗਣ ਆਇਓ ਕੁਝ ਦਿਨ ਪਹਿਲਾਂ ਤੁਹਾਡੀਆਂ ਡੇਰੇ ਪਿਆਸ ਜਾਣਦੀਆਂ ਤਸਵੀਰਾਂ ਵਾਇਰਲ ਹੋਈਆਂ ਸੀ ਪੋਲ ਕਿਤੇ ਹੋਤ ਨਹੀਂ ਕਿ ਤੁਸੀਂ ਮੰਨਦੇ ਜਾਂ ਹੋਰ ਕੋਈ ਪੋਲ ਆ ਕੀ ਲੱਗਦਾ ਤੁਹਾਨੂੰ ਇਹ ਤੁਹਾਨੂੰ ਵੀ ਪਤਾ ਹੈ ਤੇ ਮੈਨੂੰ ਵੀ ਪਤਾ ਨਹੀਂ ਨਹੀਂ ਤੁਸੀਂ ਤੁਹਾਡੇ ਤੁਹਾਡੇ ਮੂੰਹ ਸੁਣਨਾ ਚਾਹੁੰਦੇ ਆ ਨਾ ਜੋ ਕੋਈ ਤੁਹਾਡਾ ਕਿਆ ਹੈ ਨਾ ਡੇਰਾ ਪਿਆਸ ਕੈਸੀ ਤੇ ਪਰਸੋਂ ਵਾਲੀ ਪੋਲ ਨਹੀਂ ਸੀ ਤੇਰਾ ਪਿਆਸ ਵਾਲੀ ਪੋਲ ਉਹ ਗਲਤੀ ਦਾ ਡੇਰਾ ਪਿਆਸ ਵਾਲੀ ਪੋਲ ਨਾ ਭੇਜ ਨੂੰ ਤੁਹਾਡੇ ਜਿਹੜੇ ਤਿਆਰ ਨਾ ਨੇ ਚੇਅਰਮੈਨ ਨੇ ਉਹ ਬਾਵਾ ਸਾਹਿਬ ਸਾਰੇ ਡੇਰੇਆਂ ਦਾ ਯਾਰੀਆਂ ਤੇ ਸਾਂਝੀ ਆ ਅਪਸੀਤ ਕਈ ਮੁਲਾਕਾਤਾਂ ਕਰਦੇ ਨੇ ਡੇਰਾ ਬਿਆਸ ਦੇ ਮੁਖੀ ਦੇ ਨਾਲ ਜੀਕਰ ਪ੍ਰਧਾਨ ਨੇ ਫੁੱਲ ਮੰਗ ਕੇ ਕਿ ਜੇਕਰ ਉਹ ਵੀ ਕਰਦੇ ਨੇ ਤੇ ਉਹਨਾਂ ਨੂੰ ਉਸ ਤੋਂ ਬਿਤੇ ਰੱਖਿਆ ਜੋ ਕਿ ਅਰਥਾ ਪ੍ਰਧਾਨ ਦੀ ਚੋਣਵਾਰੀ ਬਣਦੀ ਹੈ ਕਿ ਉਹਨਾਂ ਦੀ ਟੀਮ ਦਾ ਕੋਈ ਵੀ ਮੈਂਬਰ ਜਿਹੜਾ ਹੈਗਾ ਤੇ ਫੁੱਲ ਦੁਬਾਰਾ ਨਾ ਕਰੇ ਬੁਰਾਏ ਨਾ ਕਿ ਡੇਰਾ ਬਿਆਸ ਦੀ ਬੁੜੀ ਦੇਰ ਪਹਿਲਾਂ ਨਾਤਾ ਹਰਿਆਣਾ ਕਮੇਟੀ ਜਾਰੀ ਰੱਖਾਂਗੇ ਅੱਜ ਕਿਹਨੂੰ ਕਰੀਏ ਕੋਈ ਗੱਲ ਹਾਂ ਉਹ ਨਾ ਅਮਰ ਬਹੁਤ ਵਧੀਆ ਸਵਾਲ ਹੈ ਤੁਹਾਡਾ ਬਹੁਤ ਵਧੀਆ ਸਵਾਲ ਹੈ ਮੈਂ ਤੁਹਾਡੇ ਵਿਚਾਰ ਦੀ ਕਦਰ ਕਰਦਾ ਹੈ। ਸੱਚ ਤੇ ਉੱਥੇ ਗੋਲ ਹੋਈ ਉਹ ਦਿਨ ਪਹਿਲੂ ਤੇ ਮੈਂ ਕਾਲ ਤੱਕ ਸਾਥ ਦੇ ਜਹੇਦਾਰਾਂ ਦੇ ਨਾਲ ਮੁਵਕਾਤ ਕਰਕੇ ਆਇੰਦਾ ਵਾਸਤੇ ਵੀ ਇਹੋ ਜੀ ਗੋਲ ਨਾ ਹੋਵੇ। ਮੈਂ ਆਪਣੀ ਗਲਤੀ ਮੰਨਦਾ ਹਾਂ। ਮੈਂ ਇਹ ਹੀ ਉਹ ਜਿਹੜੇ ਮੇਂ ਛੁੱਕ ਕਰਵਾਇਆ ਗਿਆ ਜੋ ਉਹਦੇ ਪਿੱਛੇ ਹੋ ਸਕਦਾ ਹੈ ਉਹਨਾਂ ਲੋਕਾਂ ਦੀ ਸਾਜ਼ਿਸ਼ ਹੋਵੇ ਜਿਹੜੇ ਅੱਜ ਤੱਕ ਆਪਣੇ ਆਕਾ ਮੰਨੀ ਬੈਠੇ ਨੇ। ਉਹ ਡੇਰੇ ਦੇ ਬਾਬੇ ਨੂੰ ਉਹ ਤਾਂ ਮੇਰੇ ਨਾਲੋਂ ਵੀ ਵੱਡ ਫਰਕ ਪਾਉਂਦਾ ਹੈ ਧਰਮ ਪ੍ਰਚਾਰ ਕਮਿਟੀ ਦਾ ਚੇਅਰਮੈਨ ਹੋਣ ਕਰਕੇ ਮੈਂ ਇੱਕ ਮੁਕਸੇਵਰ ਦਾ ਰਹਾ ਪਰ ਜੋ ਧਰਮ ਪ੍ਰਚਾਰ ਕਮਿਟੀ ਦਾ ਚੇਅਰਮੈਨ ਹੈ ਉਹ ਨੂੰ ਹਰ ਚੀਜ਼ ਧਰਮ ਦੇ ਪੱਖ ਵਿੱਚ ਰੱਖਣੀ ਚਾਹੀਦੀ ਹੈ ਅਕਾਲ ਤਖਤ ਸਾਹਿਬ ਵੀ ਪੱਖ ਵਿੱਚ ਦੇਖਣਾ ਚਾਹੀਦਾ ਹੈ ਸਿੱਖ ਧਰਮ ਵੀ ਪੱਖੇ ਤੇ ਰੱਖ ਕੇ ਚੱਲਣਾ ਚਾਹੀਦਾ ਹੈ ਸਿੱਖੀ ਨੂੰ ਵੀ ਪੱਖੇ ਤੇ ਰਹਿਣਾ ਚਾਹੀਦਾ ਹੈ ਤੇ ਕਾਫੀ ਆਪ ਹੀ ਧਰਮ ਪ੍ਰਚਾਰ ਕਮਿਟੀ ਦੇ ਚੇਅਰਮੈਨ ਹੋਣ ਵਾਲੇ ਕਿ ਆਪਣੇ ਬੋਲ ਨਹੀਂ ਮੰਨਦੇ ਤੇ ਮੈਂ ਸਮਝਦਾ ਹਾਂ ਕਿ ਉਹ ਜ਼ਿੰਦਗੀ ਦੇ ਸਭ ਤੋਂ ਵੱਡੀ ਆਪਣੀ ਗਲਤੀ ਕਰ ਰਹੇ ਨੇ ਉਹਨਾਂ ਨੂੰ ਮੇਰੇ ਆ ਕੇ ਰਾਕੇ ਅਕਾਲ ਪਤਵਰ ਸਾਹਿਬ ਤੇ ਆ ਕੇ ਇਹਦੀ ਗੱਲ ਮੰਨ ਲੈਣੀ ਚਾਹੀਦੀ ਸੀ ਜੀ ਸਾਹਿਬ ਇੱਕ ਵਾਰ ਤੁਸੀਂ ਕਹੀ ਹੈ ਕਿ ਮੇਰੇ ਕੋਲ ਗਲਤੀ ਕਰਵਾਈ ਗਈ ਤੇ ਗਲਤੀ ਕਰਵਾਉਣ ਵਾਲਾ ਕੌਣ ਸੀ ਇਹ ਨਹੀਂ ਦੱਸਦੇ ਇਹ ਛੱਡੋ ਤੇ ਜੀ ਸਾਹਿਬ ਸਾਰਾ ਕੋਈ ਨਹੀਂ ਜੀ ਸਾਹਿਬ ਕੋਈ ਗੱਲ ਨਹੀਂ ਤੁਸੀਂ ਕੋਲੇ ਚ ਗਏ ਤੁਸੀਂ ਚੰਗੇ ਸਿੱਖ ਬਾਨ ਸਾਰੀ ਗੱਲ ਸਮਝਦੇ ਆਂ ਬੰਦੇ ਆ ਸਿੱਖ ਰਤ ਮਰੀਆਤਾ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਕੋਲ ਟਿਕਿਆ ਕੁਝ ਡੇਰੇ ਦਾ ਨਹੀਂ ਬੰਦ ਤੇ ਜਿਨ੍ਹਾਂ ਵਿੱਚ ਤੁਹਾਡੇ ਵੀ ਕੁਝ ਸਾਥੀ ਸ਼ਾਮਲ ਨੇ ਪੀ ਹਰਿਆਣਾ ਸਿੱਖ ਦੁਆਰਾ ਪਸੰਦ ਕਮੇਟੀ ਇਸ ਮੁੰਬੰਦੀ ਹੈ ਰਤ ਪ੍ਰਿਆਤਾ ਦੇਖੋ ਜੀ ਤਾਂ ਜੋ ਨਹੀਂ ਕੋਈ ਮੰਨਦਾ ਤੇ ਮੈਂ ਸਮਝਿਆ ਗੁਰੂ ਗੁਰਵੰਸ ਗੁਰੂ ਗੋਬਿੰਦ ਸਿੰਘ ਦੇ ਮੁਖਮੰਦ ਉਹਨਾਂ ਦੇ ਦੱਸੇ ਮਾਰਗ ਦੀ ਉਹ ਵਿਜਨਾ ਕਰ ਰਿਹਾ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤਾਂ ਸਪੈਸਟ ਕਰਤਾ ਰਹਿਤ ਪਿਆਰੀ ਮੁੱਝ ਕੋ ਸੇਖ ਪਿਆਰਾ ਨਹੀਂ ਬਾਕੀ ਰਹੇਗੀ ਕਿਆ ਤੁਸੀਂ ਰਹਿਤੀ ਨਹੀਂ ਮੰਨਦੇ ਫਿਰ ਅਸੀਂ ਗੁਰਸੇਖ ਕਰਦੇ ਮੇਹਬਰੀ ਤੁਹਾਡੀ ਹੈਮ ਜ਼ਿੰਮੇਵਾਰੀਆਂ ਹਰਿਆਣਾ ਸਿੱਖ ਕੋਰਪੋਰੇਸ਼ਨ ਦਾ ਕਮੇਟੀ ਦੀ ਪੂਰੇ ਸਰੀਆ ਘਾਲ ਤੱਕ ਸਹਿਯੋਗ ਪ੍ਰਜਾ ਦਾ ਨੂੰ ਹਰਿਆਣਾ ਕਮੇਟੀ ਲੱਖ ਰਹਿਗੀ ਕਿੰਨੀ ਕਰਾਇਗੀ ਉਹਦੇ ਪਿੱਛੇ ਚੱਲੇਗੀ ਕਿ ਆਪਣੀ ਰੱਤ ਦਾ 100% ਨਹੀਂ 500% 500% ਨਹੀਂ 1000% ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਤੋਂ 1 ਇੰਚ ਪਰ ਵੀ ਰੱਤੀ ਪਰ ਵੀ ਹਰਿਆਣਾ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਨਾ ਕਰੀ ਸੋਚੇਗੀ ਵੀ ਨਹੀਂ ਇਸ ਗੱਲ ਵਾਸਤੇ ਕਿ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਕਿਰੇ ਚਲੋ ਤੁਸੀਂ ਕਿ ਚੰਡੇ ਬੇ ਜਿਹੜਾ ਦਾਦੂਵਾਲ ਸਾਹਿਬ ਨੇ ਸਟਾਫ ਚੇਅਰਮੈਨ ਤੇ ਹਰਿਆਣਾ ਕਮੇਟੀ ਦੇ ਉਹ ਵੀ ਅਕਾਲ ਤਖਤ ਸਾਹਿਬ ਤੋਂ ਆ ਕੇ ਆਪਣੀ ਪਈ ਗੱਲ ਮੈਂ ਮੈਂ ਜੋ ਤੁਹਾਨੂੰ ਮੈਨੂੰ ਸਵਾਲ ਕੀਤਾ ਉਹਦਾ ਜਵਾਬ ਦਿੱਤਾ ਹੈ ਜਿੰਦਾ ਸਾਹਿਬ ਇਹ ਇੱਕ ਬਹੁਤ ਹੀ ਅਸਲੀ ਸਵਾਲ ਹੈ ਮੇਰਾ ਸਵਾਲ ਮੇਰੇ ਤੁਹਾਡੇ ਸਵਾਲ ਦਾ ਜਵਾਬ ਜੀ ਨਸਵਿਕ ਸਿਆਸੀ ਜਿਹਾ ਸਵਾਲ ਹੈ ਹਰਿਆਣਾ ਦੇ ਵਿੱਚ ਪੰਜਾਬੀ ਬੋਲੀ ਭਾਸ਼ਾ ਨੂੰ ਲੈ ਕੇ ਪੰਜਾਬੀ ਬੀਪੀ ਨੂੰ ਲੈ ਕੇ ਕੁਝ ਤਣਾਅ ਹੈਗਾ ਬਦੂਆ ਸੂਤੀਆਂ ਦੇ ਵਿੱਚ ਲੋਕ ਪੰਜਾਬੀ ਦੀ ਦੂਜੀ ਭਾਸ਼ਾ ਬੱਚਾ ਮਾਂ ਦਾ ਬੋਲਾਂ ਜਾਂਦੇ ਦੇ ਵਿੱਚ ਲੇਕਿਨ ਹਰਿਆਣਾ ਸਰਕਾਰ ਪੰਜਾਬੀ ਦੀ ਦਰਸਨਾ ਕਰ ਕੀ ਕਰੇ ਤੁਸੀਂ ਤੇ ਬੜੀ ਮੇਰੇ ਹਿਸਾਬ ਦੇ ਨਾਲ ਛੋਟੀ ਪੰਜਾਬੀ ਦੀ ਗੱਲ ਕਹੇ ਦੀ ਸੀ ਮੈਂ ਅਮਿਤ ਸ਼ਾ ਜੀ ਨੂੰ ਲੈਟਰ ਲਿਖਿਆ ਆਇਆ ਕਿ ਇੱਕ ਹਫਤਾ ਪਹਿਲੋ ਅਕਤਿ ਹਿੰਦੁਸਤਾਨ ਦੇ ਵਿੱਚ ਭਾਸ਼ਾ ਦੇ ਉੱਤੇ ਸੈਮੀਨਾਰ ਹੋਣਾ ਚਾਹੀਦਾ ਤੇ ਮੈਂ ਕਲੇਮ ਕਰਦਾ ਹਾਂ ਕਿ ਪੰਜਾਬੀ ਨੈਸ਼ਨਲ ਭਾਸ਼ਾ ਪਹਿਲੇ ਨੰਬਰ ਦੀ ਹੋਣੀ ਚਾਹੀਦੀ ਹੈ ਨਾ ਕੋਈ ਹੋਰ ਭਾਸ਼ਾ ਜੇ ਕਿਤੇ ਕਿਸੇ ਨੂੰ ਮੁਕਾਲਾ ਹੈ ਕੋ ਮੇਸ਼ਾ ਜੀ ਆਪਣੇ ਸਾਰੇ ਹਿੰਦੁਸਤਾਨੀਆਂ ਭਾਸ਼ਾਵਾਂ ਦਾ ਇੱਕ ਸੈਮੀਨਾਰ ਕਰਵਾ ਲੈ ਤੇ ਮੈਂ ਸਬੂਤ ਕਰ ਦਿਆਂਗਾ ਕਿ ਨੈਸ਼ਨਲ ਭਾਸ਼ਾ ਪੰਜਾਬੀ ਕਿਉਂ ਹੋਣੀ ਚਾਹੀਦੀ ਹੋਰ ਭਾਸ਼ਾ ਕਿਉਂ ਨਹੀਂ ਤੇ ਜਿਹੜੀ ਅੰਗਰੇਜ਼ੀ ਭਾਸ਼ਾ ਹੈ ਉਹਦਾ ਤੇ ਹਿੰਦੁਸਤਾਨ ਦੇ ਵਿੱਚ ਨਾਂ ਵੀ ਨਹੀਂ ਹੋਣਾ ਚਾਹੀਦਾ ਮੈਂ ਤੇ ਨੈਸ਼ਨਲ ਭਾਸ਼ਾ ਪੰਜਾਬੀ ਕਿਉਂ ਜੇ ਨ ਪੰਜਾਬੀ ਨਹੀਂ ਮੈਂ ਨੈਸ਼ਨਲ ਭਾਸ਼ਾ ਦਾ ਪਹਿਲਾ ਦਰਜਾ ਦਵਾਸੇ ਕਿ ਆ ਤੇ ਫਿਰ ਇੰਟਰਨੈਸ਼ਨਲ ਦਾ ਭਾਸ਼ਾ ਵੀ ਯੂਨੋ ਜਾ ਕੇ ਕਲੇਮ ਕਰਾਂਗਾ ਵਕਾਲਤ ਕਰਾਂਗਾ ਕੋਈ ਅਗੀ ਭਾਸ਼ਾ ਦੀ ਕਿ ਇੰਟਰਨੈਸ਼ਨਲ ਦੇ ਵਿੱਚ ਪੰਜਾਬੀ ਭਾਸ਼ਾ ਨੂੰ ਪਹਿਲਾ ਦਰਜਾ ਮਿਲਣਾ ਚਾਹੀਦਾ ਹੋਰ ਕਿਸੇ ਭਾਸ਼ਾ ਨੂੰ ਠੀਕ ਹੈ ਠੀਕ ਹੈ ਧੰਨਵਾਦ ਧੰਨਵਾਦ